ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਸੋ ਇਹ ਸਾਖੀ ਮਾਣਯੋਗ ਸੰਤ ਬਾਬਾ ਸ਼ਿਵ ਸਿੰਘ ਜੀ ਬੋਹੜੀ ਸਾਹਿਬ ਵਾਲੇ ਸ਼ਿਵ ਜੀ, ਸੋ ਉਹਨਾਂ ਦੇ ਪਰਥਾਏ ਹੈ, ਜੋ ਕੁਝ ਦਿਨ ਪਹਿਲੋਂ ਸਾਨੂੰ ਛੱਡ ਕੇ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਘੀ ਗੋਦ ਦੇ ਵਿੱਚ ਜਾ ਬਿਰਾਜੇ ਹਨ। ਸੋ ਉਹਨਾਂ ਦੇ ਕਹਿਣ ਅਨੁਸਾਰ ਕਿ ਮੈਂ ਬਟਾਲੇ ਕਾਰਖਾਨੇ ਵਿੱਚ ਕੰਮ ਕਰਦਾ ਸਾਂ, ਪਰ ਬਾਬਾ ਜੀ ਕਹਿੰਦੇ ਕਿ ਆਮ ਤੌਰ 'ਤੇ ਮੇਰਾ ਸਰੀਰ ਠੀਕ ਨਹੀਂ ਰਹਿੰਦਾ ਸੀ, ਮੈਂ ਰੋਗੀ ਬਣ ਕੇ ਰਹਿ ਗਿਆ ਸੀ। ਤੇ ਇੱਕ ਦਿਨ ਕਹਿੰਦੇ ਮੈਂ ਡੇਰੇ ਆ ਕੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਬਾਬਾ ਜੀ, ਮੈਂ ਬਿਮਾਰ ਰਹਿੰਦਾ ਹਾਂ, ਕਿਰਪਾ ਕਰਕੇ ਮੇਰਾ ਰੋਗੀ ਦਾ ਰੋਗ ਦੂਰ ਕਰੋ। ਤਾਂ ਬਾਬਾ ਜੀ ਬੇਨਤੀ ਕਰਨ ਲੱਗੇ ਕਿ ਮੀਟ, ਸ਼ਰਾਬ ਖਾਣਾ ਛੱਡ ਦੇ ਤੇ ਤੂੰ ਠੀਕ ਹੋ ਜਾਵੇਂਗਾ। ਸੋ ਬਾਬਾ ਹਜ਼ਾਰਾ ਸਿੰਘ ਦੀ ਕਿਰਪਾ ਹੋਈ, ਬਾਬਾ ਸ਼ਿਵ ਜੀ ਹੋਣੀ ਠੀਕ ਹੋ ਗਏ ਤੇ ਇੰਨੇ ਪ੍ਰੇਮ ਦੇ ਵਿੱਚ ਬੱਝ ਗਏ ਕਿ ਰੋਜ਼ ਬਾਬਾ ਹਜ਼ਾਰਾ ਸਿੰਘ ਜੀ ਦੇ ਦਰਸ਼ਨਾਂ ਲਈ ਡੇਰੇ ਆਉਣ ਲੱਗੇ। ਤੇ ਇੱਕ ਦਿਨ ਬਾਬਾ ਜੀ ਸ਼ਿਵ ਜੀ ਹੋਣਾਂ ਨੂੰ ਕਹਿਣ ਲੱਗੇ ਕਿ ਤੂੰ ਸਾਡੇ ਕੋਲ ਕੀ ਲੈਣ ਆਉਂਦਾ ਹੈ? ਦੱਸ, ਅੱਜ ਤੈਨੂੰ ਕੀ ਦਈਏ? ਤਾਂ ਬਾਬਾ ਸ਼ਿਵ ਜੀ ਬੇਨਤੀ ਕਰਨ ਲੱਗੇ ਕਿ ਬਾਬਾ ਜੀ, ਮੈਂ ਸਿਰਫ ਤੁਹਾਡਾ ਦਰਸ਼ਨ ਹੀ ਚਾਹੁੰਦਾ ਹਾਂ, ਜੋ ਆਪ ਜੀ ਦਾ ਮੈਨੂੰ ਦਰਸ਼ਨ ਹੁੰਦਾ ਰਹੇ। ਤਾਂ ਬਾਬਾ ਜੀ ਮਿਹਰਬਾਨ ਹੋ ਕੇ ਆਖਣ ਲੱਗੇ, ਚੰਗਾ, ਹੁੰਦਾ ਰਹੇਗਾ ਤੈਨੂੰ ਦਰਸ਼ਨ। ਤੇ ਫੇਰ ਬਾਬਾ ਹਜ਼ਾਰਾ ਸਿੰਘ ਜੀ ਬਚਨ ਕਰਨ ਲੱਗੇ ਕਿ ਤੇਰੇ ਪਾਸ ਤਿੰਨ ਚਾਰ ਖੱਤੀਆਂ ਭਾਵ ਪੈਲੀਆਂ ਨੇ, ਤੂੰ ਵਾਹੀ ਕਰਿਆ ਕਰ ਤੇ ਤੂੰ ਸ਼ਹਿਰੋਂ ਕੰਮ ਛੱਡ ਦੇ ਤੇ ਪਿੰਡ ਵਾਹੀ ਕਰਨ ਲੱਗ ਜਾ। ਸੋ ਬਾਬਾ ਜੀ ਦਾ ਬਚਨ ਮੰਨ ਕੇ ਬਾਬਾ ਸ਼ਿਵ ਜੀ ਪਿੰਡ ਵਾਹੀ ਕਰਨ ਲੱਗ ਪਏ।
ਤੇ ਫਿਰ ਇੱਕ ਦਿਨ ਬਾਬਾ ਹਜ਼ਾਰਾ ਸਿੰਘ ਜੀ ਹੁਕਮ ਕਰਨ ਲੱਗੇ ਕਿ ਤੂੰ ਭੰਗਵਾਂ ਵਾਲੀ ਬੋਹੜੀ ਰਿਹਾ ਕਰ, ਭਾਵ ਬੋਹੜੀ ਸਾਹਿਬ। ਤਾਂ ਬਾਬਾ ਸ਼ਿਵ ਜੀ ਸਤ ਬਚਨ ਆ ਕੇ ਬੇਨਤੀ ਕਰਨ ਲੱਗੇ ਕਿ ਬਾਬਾ ਜੀ, ਮੈਨੂੰ ਬਾਣੀ ਦੱਸ ਦਿਓ। ਤਾਂ ਅੱਗਿਓਂ ਬਾਬਾ ਹਜ਼ਾਰਾ ਸਿੰਘ ਜੀ ਨੇ ਫਿਰ ਬਚਨ ਕੀਤਾ ਕਿ ਤੈਨੂੰ ਬਾਣੀ ਨਹੀਂ ਦੱਸਣੀ ਤੇ ਤੈਨੂੰ ਆਪਣੇ ਲਾਗੇ ਰੱਖਣਾ ਹੈ ਤੇ ਤੂੰ ਅੱਜ ਤੋਂ ਡੇਰੇਦਾਰ ਹੈ। ਤਾਂ ਬਾਬਾ ਸ਼ਿਵ ਜੀ ਫਿਰ ਕਹਿਣ ਲੱਗੇ, ਨਹੀਂ ਬਾਬਾ ਜੀ, ਡੇਰਾ ਤੁਹਾਡਾ ਹੀ ਹੈ, ਮੈਂ ਤਾਂ ਸੇਵਾਦਾਰ ਹਾਂ। ਤਾਂ ਬਾਬਾ ਜੀ ਫਿਰ ਬਾਬਾ ਸ਼ਿਵ ਜੀ ਨੂੰ ਕਹਿਣ ਲੱਗੇ ਕਿ ਦੱਸ ਫਿਰ ਤੈਨੂੰ ਕਿੰਨੇ ਪੈਸੇ ਦਈਏ? ਤਾਂ ਬਾਬਾ ਸ਼ਿਵ ਜੀ ਫਿਰ ਬਚਨ ਕਰਨ ਲੱਗੇ ਕਿ ਬਾਬਾ ਜੀ, ਤੁਹਾਡੀ ਮਰਜ਼ੀ, ਜਿੰਨੇ ਦੇਣੇ ਹਨ ਦੇ ਦਿਓ। ਤਾਂ ਬਾਬਾ ਹਜ਼ਾਰਾ ਸਿੰਘ ਜੀ ਨੇ 20 ਰੁਪਏ ਕੱਢ ਕੇ ਬਾਬਾ ਸ਼ਿਵ ਜੀ ਹੋਣਾਂ ਨੂੰ ਦੇ ਦਿੱਤੇ ਤੇ ਆਖਣ ਲੱਗੇ, ਆਹ ਲੈ ਪੈਸੇ ਤੇ ਅਸੀਂ ਲੰਗਰ ਛਕਣਾ। ਤਾਂ ਬਾਬਾ ਸ਼ਿਵ ਜੀ ਨੇ 20 ਰੁਪਏ ਲੈ ਕੇ ਲੰਗਰ ਦਾ ਪ੍ਰਬੰਧ ਕੀਤਾ। ਆਪ ਨੇ ਤੇ ਹੋਰ ਸੰਗਤਾਂ ਨੇ ਰਲ ਕੇ ਲੰਗਰ ਛਕਿਆ। ਤਾਂ ਬਾਬਾ ਹਜ਼ਾਰਾ ਸਿੰਘ ਜੀ ਦੀ ਬਖਸ਼ਿਸ਼ ਸਦਕਾ ਇਹ ਲੰਗਰ ਅੱਜ ਤੱਕ ਦਿਨ ਰਾਤ ਚੱਲ ਰਿਹਾ ਹੈ। ਸੋ ਇਸ ਤਰ੍ਹਾਂ ਬਾਬਾ ਜੀ ਦੀ ਕਿਰਪਾ ਦੇ ਸਦਕਾ ਲੰਗਰ ਦਿਨ ਰਾਤ ਚੱਲਦਾ ਰਹਿੰਦਾ ਹੈ। ਸੋ ਇੱਕ ਦਿਨ ਫੇਰ ਬਾਬਾ ਹਜ਼ਾਰਾ ਸਿੰਘ ਜੀ ਮਿਹਰਾਂ ਦੇ ਘਰ ਵਿੱਚ ਆਏ ਤਾਂ ਬੋਹੜੀ ਸਾਹਿਬ ਆ ਕੇ ਆਖਣ ਲੱਗੇ ਕਿ ਦੱਸ, ਅੱਜ ਤੈਨੂੰ ਕਿੰਨੇ ਪੈਸੇ ਦਈਏ? ਤਾਂ ਬਾਬਾ ਸ਼ਿਵ ਜੀ ਹੋਣੀ ਫੇਰ ਕਹਿਣ ਲੱਗੇ, ਬਾਬਾ ਜੀ, ਤੁਹਾਡੀ ਮਰਜ਼ੀ, ਜਿੰਨੇ ਦੇਣੇ ਹਨ ਦੇ ਦਿਓ। ਤਾਂ ਬਾਬਾ ਜੀ ਨੇ ਆਪਣੇ ਕੋਲੋਂ 10 ਪੈਸੇ ਦਿੱਤੇ ਤੇ ਕਹਿਣ ਲੱਗੇ ਕਿ ਅਸੀਂ ਅੱਜ ਤੱਤਾ ਪਾਣੀ ਪੀਣਾ ਹੈ, ਭਾਵ ਚਾਹ ਪੀਣੀ ਹੈ। ਤਾਂ ਬਾਬਾ ਜੀ ਦੇ ਕੋਲੋਂ ਪੈਸੇ ਲੈ ਕੇ ਬਾਬਾ ਸ਼ਿਵ ਜੀ ਹੋਣਾਂ ਉਸੇ ਵੇਲੇ ਚਾਹ ਦਾ, ਤੱਤੇ ਪਾਣੀ ਦਾ ਪ੍ਰਬੰਧ ਕੀਤਾ। ਤਾਂ ਬਾਬਾ ਜੀ ਅਤੇ ਹੋਰ ਸੰਗਤਾਂ ਨੇ ਛਕਿਆ।
ਸੋ ਇਸ ਤਰ੍ਹਾਂ ਬਾਬਾ ਜੀ ਨੇ ਬੜੀ ਕਿਰਪਾ ਬਾਬਾ ਸ਼ਿਵ ਜੀ ਹੁਣਾਂ ਦੇ ਉੱਪਰ ਕੀਤੀ।
ਸੋ ਬਾਬਾ ਸ਼ਿਵ ਜੀ ਹੋਣੀ ਦੱਸਦੇ ਸਨ ਕਿ ਇੱਕ ਦਿਨ ਬਾਬਾ ਜੀ ਬੋਹੜੀ ਸਾਹਿਬ ਆਏ ਤਾਂ ਮੈਂ ਜਾ ਕੇ ਨਮਸਕਾਰ ਕੀਤੀ। ਤਾਂ ਬਾਬਾ ਜੀ ਨੇ ਪ੍ਰਸੰਨ ਹੋ ਕੇ ਮੇਰਾ ਹੱਥ ਆਪਣੇ ਹੱਥ ਵਿੱਚ ਫੜ ਲਿਆ ਅਤੇ ਫੜ ਕੇ ਆਪਣੇ ਮਸਤਕ ਨੂੰ ਲਾ ਲਿਆ ਤੇ ਨਾਲ ਹੀ ਬਚਨ ਕਰਨ ਲੱਗੇ, ਚੜ੍ਹਦੀ ਕਲਾ ਰਹੂ ਤੇਰੀ, ਚੜ੍ਹਦੀ ਕਲਾ ਰਹੂ ਤੇਰੀ। ਤੇ ਨਾਲ ਹੀ ਬੋਹੜੀ ਸਾਹਿਬ ਜੀ ਨੂੰ ਹਜ਼ੂਰ ਸਾਹਿਬ ਦਾ ਵਰ ਵੀ ਦਿੱਤਾ ਤੇ ਨਾਲੇ ਵਰ ਦਿੱਤਾ ਕਿ ਭਾਈ ਇੱਥੇ ਇੱਕ ਬੋਰੀ ਆਟੇ ਦੀ ਹਮੇਸ਼ਾ ਵਧੀ ਰਹੂਗੀ। ਕਹਿਣ ਤੋਂ ਭਾਵ ਇੱਥੇ ਕਦੇ ਵੀ ਕੋਈ ਤੋੜ ਨਹੀਂ ਆਵੇਗੀ। ਬਾਬੇ ਨਾਨਕ ਦਾ ਹੋਟਲ 24 ਘੰਟੇ ਚੱਲੇਗਾ। ਮਾਂ ਦੇ ਛਿੱਕੂ ਤੋਂ ਪਹਿਲੋਂ ਇੱਥੇ ਪ੍ਰਸ਼ਾਦਾ ਮਿਲ ਜਾਇਆ ਕਰੇਗਾ। ਸੋ ਅੱਜ ਵੀ ਇਹ ਕਲਾ ਬਾਬਾ ਜੀ ਦੀ ਵਰਤ ਰਹੀ ਹੈ। ਸੋ ਬਾਬਾ ਸ਼ਿਵ ਜੀ ਹੋਣਾਂ ਵੀ ਅੰਤਲੇ ਸਮੇਂ ਤੱਕ ਬਾਬਾ ਜੀ ਦੇ ਬਚਨਾਂ ਦੇ ਉੱਪਰ ਪਹਿਰਾ ਦਿੱਤਾ। ਤਾਂ ਅੱਜ ਸਾਰਾ ਸੰਸਾਰ ਹੀ ਬਾਬਾ ਸ਼ਿਵ ਜੀ ਦੇ ਚਰਨਾਂ 'ਤੇ ਵੀ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਸੋ 16 ਤਰੀਕ ਨੂੰ ਅਗਸਤ ਮਹੀਨੇ ਦੀ ਨੂੰ ਬਾਬਾ ਜੀ ਦਾ ਦੁਸਹਿਰਾ ਹੈ। ਸੋ ਸਮੂਹ ਸੰਗਤਾਂ ਉੱਥੇ ਜ਼ਰੂਰ ਪਹੁੰਚਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਸਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਿ ਮਲ ਭਖ ਖਾਣੇ ਛੱਡ ਕੇ ਗੁਰੂ ਵਾਲੇ ਬਣ ਕੇ ਨਾਮ ਜਪ ਕੇ ਸਿਮਰਨ ਕਰਕੇ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ, ਤਾਂ ਹੀ ਜੀਵਨ ਸਫਲਿਆ ਹੋਣਾ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਕਰ ਲਿਓ ਜੀ। ਸੋ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।